aquí, ¿sí? Kişi şovuna otorla ਤੁਸੀਂ ਅਪੀਅਰ ਹੋਣਾ ਤੁਹਾਨੂੰ ਕੋਈ ਉਹਨਾਂ ਨੇ ਅਥਾਰਟੀ ਲੈਟਰ ਦਿੱਤਾ ਨਹੀਂ ਜੀ ਮੈਂ ਮੈਂ ਸਪੋਸਟ ਕਿ ਮੈਂ ਐਪਲੀਕੇਸ਼ਨ ਉਹਨਾਂ ਦੇ ਸਪਿਹਰ ਕਿ ਯੂਲ ਬੀ ਅਪੀਅਰਿੰਗ ਆਫਟਰ ਦੀ ਤਰਨ ਤਰਨ ਬਾਈ ਮੰਨ ਲਿਆ ਤੁਹਾਡੇ ਤੋਂ ਪਹਿਲਾਂ ਕੋਈ ਹੋਰ ਦੋ ਚਾਰ ਵਕੀਲ ਮੇਰੇ ਕੋਲ ਆ ਜਾਂਦੇ ਜੀ ਸਾਨੂੰ ਅਸੀਂ ਰਾਜਾ ਜੀ ਵੱਲੋਂ ਪੇਸ਼ ਹੋਏ ਹਾਂ ਜੀ ਮਤਲਬ ਰਾਜਾ ਜੀ ਨੇ ਤੁਹਾਨੂੰ ਕੋਈ ਅਥਾਰਟੀ ਲੈਟਰ ਦਿੱਤਾ ਅਥਾਰਟੀ ਲੈਟਰ ਸਰ ਐਸ ਸੱਚ ਦਿਸ ਇਜ਼ ਤੁਸੀਂ ਪੇਅਰ ਹੋ ਰਹੇ ਹੋ ਬਟਰ ਵੈਲਕਮ ਹੈ ਸਵਾਗਤ ਹੈ ਜੀ ਮੈਨੂੰ ਉਹ ਅਥਾਰਟੀ ਲੈਟਰ ਦਿਖਾਓ ਜਿਹੜਾ ਰਾਜਾ ਜੀ ਨੇ ਤੁਹਾਨੂੰ ਦਿੱਤਾ ਵੀ ਤੁਸੀਂ ਪੇਸ਼ ਹੋਣਾ ਮਤਲਬ ਮੇਰੇ ਕੋਲ ਹੋਰ ਦੋ ਚਾਰ ਪਰਸਨ ਆ ਜਾਂਦੇ ਮੈਂ ਕਿੱਦਾਂ ਮੰਨਾਂ ਕਿ ਉਹਨਾਂ ਨੇ ਤੁਹਾਨੂੰ ਅਥਾਰਾਈਜ਼ ਕੀਤਾ ਅਥਾਰਟੀ ਲੈਟਰ ਸੇ ਮੈਂ ਦੇ ਦੇਣਾ ਪਲੀਜ਼ ਕਿ ਮੈਂ ਬਿਫੋਰ 5 ਪੀਐਮ ਤੋਂ ਸਬਮਿਟ ਕਰ ਦੇਣਾ ਸਰ ਬਿਫੋਰ 5 ਪੀਐਮ 5 ਪੀਐਮ ਜੀ ਕੀ ਰਿਪੋਰਟ ਲੈਂਦੇ ਤੁਸੀਂ ਰਿਪੋਰਟ ਸਰ ਐਜ਼ ਆਫ ਨਾਓ ਕੋਈ ਪੱਖ ਲਿਆਦਾ ਕੋਈ ਰਿਟਰਨ ਨਹੀਂ ਸਰ ਹਾਂ ਰਾਜਾ ਰਣਕ ਜੀ ਤਰੰਤਾਰਨ ਬਾਈਪੁਰ ਤੋਂ ਬਾਅਦ ਅਪੀਅਰ ਹੋਵਗੇ ਇਨ ਡੀਟੇਲ ਆਲ ਦਾ ਕੁਐਸਚਨਸ ਵਿਲ ਬੀ ਅਨਸਰਡ ਆਲ ਦਾ ਕੁਰੀਜ਼ ਆਲ ਦਾ ਕਨਸਰਨਸ ਵਿਲ ਬੀ ਐਡਰੈਸਡ ਆਫਟਰ ਦੀ ਤਰੰਤਾਰਨ ਬਾਈਪੁਰ ਤਰੰਤਾਰਨ ਬਾਈਪੁਰ ਜੀ ਹੁਣ ਅਥਾਰਟੀ ਲੈਟਰ ਸਰ ਬਿਕੋਜ਼ ਤੁਸੀਂ ਕਹਿ ਰਹੇ ਹੋ ਮੈਂ ਅਥਾਰਟੀ ਲੈਟਰ ਬਗੈਰ ਮੈਂ ਨਹੀਂ ਪੇਸ਼ ਹੋ ਸਕਦਾ ਨਹੀਂ ਤੁਸੀਂ ਪੇਸ਼ ਹੋਗੇ ਮੈਂ ਤਾਂ ਵੈਲਕਮ ਕਰਤਾ ਤੁਹਾਡਾ ਜੀ ਲੇਕਿਨ ਮੇਰਾ ਹੁਣ ਅਗਲਾ ਸਵਾਲ ਇਹ ਮੇਰੇ ਮਨ ਚ ਆਇਆ ਵੀ ਜੇ ਮੇਰੇ ਕੋਲ ਦੋ ਚਾਰ ਵਕੀਲ ਹੋਰ ਆ ਜਾਂਦੇ ਕੋਈ ਨਹੀਂ ਆਊਗਾ ਸਰ ਸੁਣੋ ਨਵੀਂ ਬੀਤੇ ਮਤਲਬ ਮੇਰੇ ਕੋਲ ਕੀ ਇਸ ਗੱਲ ਦਾ ਹੈਗਾ ਵੀ ਯੂ ਆਰ ਅਥੋਰਾਈਜ਼ਡ ਬਾਈ ਹਿਮ ਸਰ ਲਾਈਕ ਆ ਸੈਡ ਇਫ ਯੂ ਵਾਂਟ ਇਟ ਯੈਸ ਅਥੋਰਿਟੀ ਲੈਟਰ ਮੈਂ ਪਲੀਜ਼ ਤੁਹਾਨੂੰ ਸਬਮਿਟ ਕਰ ਦੋਨਾ ਸਰ ਤੇ ਬਿਫੋਰ ਫਾਈ ਪੇਮੈਂਟ ਵਿਲ ਬੀ ਸਬਮਿਟਡ ਟੂ ਯੂ 3ਪੀਐਫ ਵੇਟ 10 3ਪੀਐਫ ਬਿਫੋਰ 3 ਹਿੰਸਟ ਕਰ ਇਸ ਦੇ ਰਿਗਾਰਡਿੰਗ ਕੁਝ ਹੋਰ ਦੈਟਸ ਆਲ ਸਰ ਬਾਈ ਬਾਸ ਵੈਸੇ ਕਿਉਂਕਿ ਐਕਟ ਜਿਹੜਾ ਲੱਗ ਚੁੱਕਾ ਹੈ ਇੱਕ ਜਦੋਂ ਹੁਣ ਤਰਨਤਾਰਨ ਬਾਈਪੋਲ ਚ ਨਹੀਂ ਜਾਂ ਹੁਣ ਰਾਜਾ ਜੀ ਤਰਨਤਾਰਨ ਬਾਈਪੋਲ ਚ ਨੇ ਜੀ ਫਿਰ ਤਰਨਤਾਰਨ ਨੇ ਇਨਸਟਰਕਸ਼ਨਸ ਮੇਰੇ ਕੋਲ ਇਹ ਨਹੀਂ ਤੁਸੀਂ ਕਿਹਾ ਨਾ ਕਿ ਉਹ ਬਾਈਪੋਲ ਤੋਂ ਬਾਅਦ ਮੇਰੇ ਕੋਲ ਇਹ ਇਨਸਟਰਕਸ਼ਨ ਹੈ ਸਰ ਕਿ ਹੀ विल बी ਅਪੀਅਰਿੰਗ ਆਫਟਰ ਹੀ ਤਰਨਤਾਰਨ ਐਂਡ ਬਾਈਪੋਲ ਐਜ਼ ਆਫ ਨਾਊ ਵੇਅਰ ਹੀ ਇਜ਼ ਵਾਟ ਹੀ ਇਜ਼ ਡੂਇੰਗ ਆ ਡੋਨਟ ਹਾਵਰਸਟ ওকে ਜੀ ਹੂੰ ਠੀਕ ਹੈ ਥੈਂਕ ਯੂ ਰਾਈਟ ਸਰ ਥੈਂਕ ਯੂ ਮੇਰਬਾਨੀ ਸਰ ਇਹਦੇ ਲਈ ਤੁਸੀਂ ਯੂਆਰਪੀ ਆਫਰਾਈਜ਼ ਕਰ ਸਕਦੇ ਹੋ ਮੈਨੂੰ 3 ਵਜੇ ਮੈਨੂੰ ਬਾਈ ਤੁਹਾਨੂੰ ਮੰਨੇ ਜਾਏਗਾ ਥੈਂਕ ਯੂ ਸੋ ਮਚ